ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਗੱਲ ਕਰਾਂਗੇ ਆਪਣੀ ਧਰਤੀ ਧਰਤੀ ਦੇ ਸਭ ਤੋਂ ਠੰਡੇ ਮਹਾਂਦੀਪ ਅੰਟਾਰਕਟਿਕਾ ਬਾਰੇ। ਇਹ ਅੰਟਾਰਕਟਿਕਾ ਇੰਨਾ ਠੰਡਾ ਕਿਉਂ ਹੈ ਅਤੇ ਇਹ ਹੁਣ ਪਿਘਲ ਕਿਉਂ ਰਿਹਾ ਹੈ, ਜਿਸ ਦੀ ਵਜ੍ਹਾ ਨਾਲ ਹੁਣ ਆਪਣੀ ਸਾਰੀ ਦੁਨੀਆ ਦੇ ਉੱਪਰ ਜੋ ਹੈ ਮੀਂਹ ਜ਼ਿਆਦਾ ਪੈ ਰਹੇ ਨੇ ਅਤੇ ਸਮੁੰਦਰਾਂ ਦਾ ਜੋ ਪਾਣੀ ਦਾ ਸਤਰ ਵੀ ਹੁਣ ਵੱਧਦਾ ਜਾ ਰਿਹਾ ਹੈ। ਜਾਣਾਂਗੇ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਅੰਟਾਰਕਟਿਕਾ ਬਾਰੇ ਕੁਝ ਰੋਚਕ ਜਾਣਕਾਰੀਆਂ। ਤਾਂ ਗੱਲ ਕਰਦੇ ਹਾਂ ਅੰਟਾਰਕਟਿਕਾ ਦੇ ਪਿਛੋਕੜ ਦੀ। ਅੰਟਾਰਕਟਿਕਾ ਕਿਸੇ ਟਾਈਮ ਪਹਿਲਾਂ ਯੁੱਗਾਂ ਦੇ ਵਿੱਚ ਉਹ ਇੱਕ ਹਰਿਆ ਭਰਿਆ ਮਹਾਂਦੀਪ ਸੀ। ਉੱਥੇ ਸਭ ਜੀਵਨ ਸੀ, ਹਰਿਆਲੀ ਸੀ, ਪੇੜ ਪੌਦੇ ਸੀ। ਪਰ ਜਿਵੇਂ ਜਿਵੇਂ ਧਰਤੀ ਦਾ ਸਰਕਲ ਚੱਲਿਆ, ਧਰਤੀ ਉੱਪਰ ਜੋ ਆਪਾਂ ਕਹਿ ਦਈਏ ਕਿ ਪਰਲੋ ਆਈਆਂ, ਕਈ ਵਾਰ ਧਰਤੀ ਤਿੰਨ ਚਾਰ ਵਾਰੀ ਹੁਣ ਤੱਕ ਜੋ ਹੈ ਧਰਤੀ ਉੱਪਰ ਜੋ ਹੈ ਪਰਲੋ ਆ ਚੁੱਕੀਆਂ, ਜਿਸ ਨਾਲ ਧਰਤੀ ਬਣਦੀ ਅਤੇ ਮਿਟਦੀ ਰਹੀ ਹੈ। ਇਸੇ ਤਰ੍ਹਾਂ ਅੰਟਾਰਕਟਿਕਾ ਦੇ ਉੱਪਰ ਕਿਸੇ ਟਾਈਮ 'ਤੇ ਜੀਵਨ ਸੀ ਹਰਿਆ ਭਰਿਆ, ਉੱਥੇ ਪੇੜ ਪੌਦੇ ਸਭ ਕੁਝ ਸੀ। ਪਰ ਜਿਵੇਂ ਜਿਵੇਂ ਧਰਤੀ ਦਾ ਸਰਕਲ ਘੁੰਮਿਆ, ਉਹਨੇ ਆਪਣੇ ਜੀਵਨ ਦੀ ਦਿਸ਼ਾ ਨੂੰ ਬਦਲਿਆ। ਤਾਂ ਇਵੇਂ ਹੀ ਅੰਟਾਰਕਟਿਕਾ ਜੋ ਹੈ ਇੱਕ ਠੰਡਾ ਮਹਾਂਦੀਪ ਜੋ ਬਣ ਕੇ ਸਾਹਮਣੇ ਆਇਆ। ਅੰਟਾਰਕਟਿਕਾ ਐਡਾ ਵੱਡਾ ਹੈ ਕਿ ਉਸਦੇ ਉਸ ਦੇ ਵਿੱਚ ਆਪਣੇ ਇੰਡੀਆ ਵਰਗੇ ਚੌਂਹਠ ਦੇਸ਼ ਸਮਾ ਸਕਦੇ ਆ। ਐਡਾ ਵੱਡਾ ਏਰੀਆ ਅੰਟਾਰਕਟਿਕਾ ਦਾ ਹੈ। ਤੁਸੀਂ ਲਗਾਓ ਹਿਸਾਬ, ਆਪਣਾ ਆਪਣਾ ਦੇਸ਼ ਹੀ ਕਿੱਡਾ ਵੱਡਾ ਹੈ ਅਤੇ ਅੰਟਾਰਕਟਿਕਾ ਕਿੱਡਾ ਵੱਡਾ ਹੋਵੇਗਾ। ਸ਼ੁਰੂ ਸ਼ੁਰੂ ਦੇ ਵਿੱਚ ਅੰਟਾਰਕਟਿਕਾ ਦੇ ਵਿੱਚ ਜਾਣ ਲਈ ਬਹੁਤ ਲੋਕਾਂ ਨੇ ਪ੍ਰਯਾਸ ਕੀਤਾ, ਯਤਨ ਕੀਤੇ, ਪਰ ਬਹੁਤ ਲੋਕ ਉਸਦੇ ਕੁਝ ਹਿੱਸੇ ਨੂੰ ਹੀ ਟੱਚ ਕਰ ਪਾਏ ਅਤੇ ਉੱਥੋਂ ਦੀਆਂ ਜੋ ਤੇਜ਼ ਹਵਾਵਾਂ ਅਤੇ ਭੁਚਾਲਾਂ ਤੋਂ ਡਰਦੇ ਹੋਏ, ਤੂਫਾਨਾਂ ਤੋਂ ਡਰਦੇ ਹੋਏ ਵਾਪਸ ਆ ਗਏ ਅਤੇ ਕੁਝ ਲੋਕ ਉੱਥੇ ਹੀ ਮਰ ਵੀ ਗਏ। ਤਾਂ ਜਿਵੇਂ ਜਿਵੇਂ ਸਾਇੰਸ ਨੇ ਤਰੱਕੀ ਕੀਤੀ, ਨਵੇਂ ਵੱਡੇ ਵੱਡੇ ਜਹਾਜ਼ ਜੋ ਹੈ ਇੰਜੀਨੀਅਰ ਨੇ ਆਪਾਂ ਨੂੰ ਬਣਾ ਕੇ ਦਿੱਤੇ, ਤਾਂ ਉਵੇਂ ਉਵੇਂ ਕੀ ਹੈ ਲੋਕ ਉੱਥੇ ਜਾਣੇ ਹੌਲੀ ਹੌਲੀ ਸ਼ੁਰੂ ਹੋ ਗਏ। ਤਾਂ ਫਿਰ ਹੁਣ ਉੱਥੇ ਹੁਣ ਰਹਿੰਦਾ ਕੌਣ ਹੈ? ਜ਼ਿਆਦਾਤਰ ਉੱਥੇ ਸਾਰੇ ਦੇਸ਼ਾਂ ਦੇ ਦੇਸ਼ਾਂ ਦੇ ਜੋ ਹੈ ਰਿਸਰਚ ਸੈਂਟਰ ਲੱਗੇ ਹੋਏ ਹਨ। ਆਪਣੇ ਇੰਡੀਆ ਦਾ ਵੀ ਹੈ, ਬਾਕੀ ਸਾਰੇ ਮੁਲਕਾਂ ਦਾ, U S A, Canada, Russia, China, ਸਾਰਿਆਂ ਦੇ ਉੱਥੇ ਰਿਸਰਚ ਸੈਂਟਰ ਹਨ ਅਤੇ ਉੱਥੋਂ ਦੇ ਜੋ ਉੱਥੇ ਜੋ ਸਾਇੰਟਿਸਟ ਜੋ ਹੈ ਉੱਥੇ ਜੋ ਹੈ ਰਹਿੰਦੇ ਹਨ ਅਤੇ ਉੱਥੋਂ ਬਾਰੇ ਉਹ ਰਿਸਰਚ ਕਰਦੇ ਹਨ।
ਅੰਟਾਰਕਟਿਕਾ ਉੱਪਰ ਕਿਸੇ ਵੀ ਦੇਸ਼ ਦੀ ਮਾਲਕੀ ਨਹੀਂ ਹੈ। ਇਹ ਇੱਕ ਅਜਿਹਾ ਕੰਟੀਨੈਂਟ ਹੈ ਜਿੱਥੇ ਕੋਈ ਵੀ ਦੇਸ਼ ਦਾ ਕੋਈ ਵੀ ਰਾਜ ਨਹੀਂ ਹੈ ਅਤੇ ਉੱਥੇ ਸਿਰਫ ਜੋ ਹੈ ਸਾਇੰਟਿਸਟ ਹੀ ਰਹਿ ਸਕਦੇ ਆ, ਉਹ ਵੀ ਰਿਸਰਚ ਕਰਨ ਦੇ ਲਈ। ਅਤੇ ਇਹ ਜੋ ਸਾਇੰਟਿਸਟ ਵੀ ਰਹਿੰਦੇ ਹਨ, ਇਹ ਵੀ ਅੰਟਾਰਕਟਿਕਾ ਦੇ ਕੁਝ ਹਿੱਸੇ ਵਿੱਚ ਹੀ ਰਹਿੰਦੇ ਹਨ, ਜੋ ਕਿ ਇਸ ਦੇ ਬਿਲਕੁਲ ਸੈਂਟਰ ਤੋਂ ਬਹੁਤ ਪਿੱਛੇ ਹੈ। ਜਿਵੇਂ ਆਪਾਂ ਕਹਿ ਲਈਏ ਕਿ ਅੰਟਾਰਕਟਿਕਾ ਦੇ ਇਹ ਕੰਢੇ 'ਤੇ ਹੀ ਰਹਿੰਦੇ ਆ ਸਾਇੰਟਿਸਟ ਵੀ, ਕਿਉਂਕਿ ਉਸ ਤੋਂ ਬਾਅਦ ਜੋ ਜਿਵੇਂ ਜਿਵੇਂ ਆਪਾਂ ਅੰਟਾਰਕਟਿਕਾ ਦੇ ਵਿੱਚ ਜਾਂਦੇ ਰਵਾਂਗੇ ਤਾਂ ਟੈਂਪਰੇਚਰ ਜੋ ਹੈ ਬਹੁਤ ਜ਼ਿਆਦਾ ਡਾਊਨ ਚਲਾ ਜਾਂਦਾ ਹੈ। ਮਾਈਨਸ ਚਾਲੀ, ਪੰਜਾਹ, ਪਝੱਤਰ ਡਿਗਰੀ ਨੋਰਮਲ ਗੱਲ ਉੱਥੇ। ਇਸ ਲਈ ਜ਼ਿਆਦਾਤਰ ਉੱਥੇ ਕੀ ਹੈ, ਸਾਇੰਟਿਸਟ ਰਹਿੰਦੇ ਹਨ ਅਤੇ ਦੂਜੇ ਉੱਥੇ ਰਹਿਣ ਵਾਲੇ ਜੀਵ ਜੋ ਹਨ, ਜੋ ਹਨ ਪੈਂਗੁਇਨਸ। ਪੈਂਗੁਇਨਸ ਰਹਿੰਦੇ ਉੱਥੇ, ਜ਼ਿਆਦਾਤਰ ਤਾਂ ਇਹੀ ਰਹਿੰਦੇ, ਹੋਰ ਉੱਥੇ ਕੋਈ ਜ਼ਿਆਦਾ ਵੱਡੇ ਜੀਵ ਜੰਤੂ ਉੱਥੇ ਨਹੀਂ ਰਹਿੰਦੇ। ਅਤੇ ਜੋ ਆਪਾਂ ਗੱਲ ਕਰੀਏ ਆਮ ਲੋਕਾਂ ਦੀ, ਆਮ ਲੋਕ ਉੱਥੇ ਜਾ ਸਕਦੇ ਆ, ਜਿਵੇਂ ਸਮਰ ਦਾ ਜੋ ਟਾਈਮ ਹੁੰਦਾ ਉਸ ਟਾਈਮ 'ਤੇ ਉੱਥੇ ਜਾ ਸਕਦੇ ਆ। ਉਹਨਾਂ ਨੂੰ ਵੀ ਬਸ ਅੰਟਾਰਕਟਿਕਾ ਦੇ ਕੁਝ ਹਿੱਸੇ ਵਿੱਚ ਹੀ ਘੁਮਾਇਆ ਜਾਂਦਾ ਹੈ, ਜੋ ਕਿ ਜਿਵੇਂ ਆਪਾਂ ਕਹਿ ਦਈਏ ਕਿ ਕੰਢੀ ਇਲਾਕਿਆਂ ਦੇ ਵਿੱਚ ਹੀ ਘੁਮਾਇਆ ਜਾਂਦਾ। ਆਪਾਂ ਜਾ ਸਕਦੇ ਹਾਂ ਉੱਥੇ, ਪਰ ਉੱਥੇ ਆਪਾਂ ਕੋਈ ਵੀ ਆਪਣਾ ਜੋ ਹੈ ਵੇਸਟ ਕਹਿ ਲਈਏ, ਕਚਰਾ ਕਹਿ ਲਈਏ, ਪਲਾਸਟਿਕ ਕਹਿ ਲਈਏ, ਕੁਛ ਵੀ ਆਪਾਂ ਉੱਥੇ ਸੁੱਟ ਕੇ ਨਹੀਂ ਆ ਸਕਦੇ। ਸਭ ਕੁਝ ਆਪਾਂ ਨੂੰ ਆਪਣੇ ਨਾਲ ਹੀ ਵਾਪਸ ਲੈ ਕੇ ਆਉਣਾ ਪਵੇਗਾ। ਇਸ ਤਰੀਕੇ ਨਾਲ ਕੌ- ਅੰਟਾਰਕਟਿਕਾ ਨੂੰ ਇੱਕ ਸੇਫ ਜ਼ੋਨ ਜੋ ਹੈ ਬਣਾ ਕੇ ਰੱਖਿਆ ਹੋਇਆ ਹੈ ਅਤੇ ਇਸ ਦੇ ਉੱਪਰ ਹੀ ਸਾਰੀ ਦੁਨੀਆ ਦਾ ਜੋ ਭਵਿੱਖ ਜੋ ਖੜਿਆ ਹੋਇਆ। ਜਿਵੇਂ ਜਿਵੇਂ ਗਲੋਬਲ ਵਾਰਮਿੰਗ ਵੱਧਦੀ ਜਾ ਰਹੀ ਹੈ, ਅੰਟਾਰਕਟਿਕਾ ਜੋ ਹੈ ਪਿਘਲਣਾ ਸ਼ੁਰੂ ਹੋ ਗਿਆ। ਬਹੁਤ ਜ਼ਿਆਦਾ ਉਸਦੀ ਬਰਫ਼ ਜੋ ਹੈ ਪਿਘਲਣਾ ਸ਼ੁਰੂ ਹੋ ਗਈ ਹੈ। ਪਿਛਲੇ ਦਹਾਕੇ ਯਾਨੀ ਕਿ ਦਸ ਸਾਲਾਂ ਦੇ ਵਿੱਚ ਅੰਟਾਰਕਟਿਕਾ ਦੀ ਬਰਫ਼ ਜੋ ਹੈ ਪਿਛਲੇ ਜੋ ਨਾਈਨਟੀ ਏਟੀਜ਼ ਤੋਂ ਬਾਅਦ ਜੋ ਸਪੀਡ ਨਾਲ ਵੱਧ ਰਹੀ ਸੀ, ਉਸ ਤੋਂ ਤਿੰਨ ਗੁਣਾ ਵੱਧ ਸਪੀਡ ਦੇ ਨਾਲ ਪਿਛਲੇ ਦਸ ਸਾਲਾਂ ਦੇ ਵਿੱਚ ਜੋ ਹੈ ਅੰਟਾਰਕਟਿਕਾ ਦੀ ਬਰਫ਼ ਜੋ ਹੈ ਪਿਘਲਣਾ ਸ਼ੁਰੂ ਹੋ ਗਈ ਹੈ, ਜੋ ਕਿ ਬਹੁਤ ਹੀ ਜ਼ਿਆਦਾ ਖਤਰੇ ਵਾਲੀ ਗੱਲ ਹੈ, ਕਿਉਂਕਿ ਉਸ ਦੇ ਵਿੱਚ ਕਈ ਮਿਲੀਅਨ ਆਫ ਟਨਸ ਜੋ ਹੈ ਬਰਫ਼ ਜਮ੍ਹਾਂ ਹੈ। ਬਰਫ਼ ਦੀ ਸੱਤਰ ਪਝੱਤਰ ਫੁੱਟ ਉੱਚੀ ਜੋ ਹੈ ਲੇਅਰ ਬਣੀ ਹੁੰਦੀ ਹੈ। ਜਿਵੇਂ ਜਿਵੇਂ ਪਿਘਲ ਰਹੀ ਹੈ, ਉਵੇਂ ਉਵੇਂ ਸਮੁੰਦਰਾਂ ਦਾ ਪਾਣੀ ਦਾ ਜੋ ਸਤਰ ਹੈ ਉਹ ਵੱਧਦਾ ਜਾ ਰਿਹਾ। ਜਿਵੇਂ ਜਿਵੇਂ ਅੰਟਾਰਕਟਿਕਾ ਮੈਲਟ ਹੋਵੇਗਾ, ਪਿਘਲੇਗਾ, ਸਮੁੰਦਰਾਂ ਦੇ ਪਾਣੀ ਦਾ ਜੋ ਹੈ ਸਤਰ ਵਧੇਗਾ ਅਤੇ ਜੋ ਕੰਢੀ ਇਲਾਕਿਆਂ 'ਚ ਰਹਿੰਦੇ ਜੋ ਲੋਕ ਹਨ, ਜਿਵੇਂ ਵੱਡੇ ਵੱਡੇ ਸ਼ਹਿਰ ਨਿਊਯਾਰਕ ਹੋ ਗਿਆ, ਮੁੰਬਈ ਹੋ ਗਿਆ ਅਤੇ ਹੋਰ ਵੀ ਜੋ ਇਲਾਕੇ ਹਨ ਜੋ ਸਮੁੰਦਰ ਦੇ ਕੰਢਿਆਂ 'ਤੇ ਵਸੇ ਹਨ, ਸਭ ਤੋਂ ਪਹਿਲਾਂ ਇਹ ਡੁੱਬਣਗੇ।
ਕਿਉਂਕਿ ਜਿਵੇਂ ਜਿਵੇਂ ਇੰਨੀ ਜੋ ਕਈ ਸੱਤਰ ਪਝੱਤਰ ਫੁੱਟ ਮੀਟਰ ਲੰਬੀ ਜੋ ਹੈ ਬਰਫ਼ ਜਮ੍ਹਾਂ ਹੋਈ ਆ, ਉਹ ਜਦੋਂ ਮੈਲਟ ਹੋਵੇਗੀ ਤਾਂ ਸਮੁੰਦਰ ਦਾ ਪਾਣੀ ਦਾ ਜੋ ਸਤਰ ਹੈ ਬਹੁਤ ਜ਼ਿਆਦਾ ਵੱਧ ਜਾਵੇਗਾ। ਸਤਰ ਵਧੇਗਾ ਤਾਂ ਉਹਦੇ ਨਾਲ ਕੀ ਹੋਏਗਾ? ਸੁਨਾਮੀ ਨੂੰ ਜਨਮ ਮਿਲੇਗਾ। ਸੁਨਾਮੀ ਆਏਗੀ ਤਾਂ ਜੋ ਕੰਢੀ ਇਲਾਕਿਆਂ 'ਚ ਰਹਿੰਦੇ ਜੋ ਸ਼ਹਿਰ ਹਨ, ਸਭ ਤੋਂ ਪਹਿਲਾਂ ਉਹ ਉਜੜ ਜਾਣਗੇ। ਹੁਣ ਹੀ ਆਪਾਂ ਦੇਖਿਆ ਹੈ, ਜਿਵੇਂ ਜਿਵੇਂ ਟੈਂਪਰੇਚਰ ਵਿੱਚ ਬਦਲਾਅ ਆ ਰਿਹਾ, ਗਰਮੀ ਦੇ ਵਿੱਚ ਗਰਮੀ ਬਹੁਤ ਪੈਂਦੀ ਹੈ ਇੱਕਦਮ, ਫਿਰ ਇੱਕਦਮ ਕੀ ਆ, ਬਾਰਿਸ਼ਾਂ ਬਹੁਤ ਆ ਜਾਂਦੀਆਂ। ਜਿਵੇਂ ਆਪਣੇ ਹੁਣ ਹਾਲਾਤ ਚੱਲ ਰਹੇ ਆ, ਕਿੰਨੇ ਜ਼ਿਆਦਾ ਮੀਂਹ ਪੈ ਰਹੇ ਆ, ਕਿੰਨੇ ਲੋਕੀ ਹੁਣ ਕਈ ਲੋਕੀ ਕਈ ਪਿੰਡ ਜੋ ਹੈ ਡੁੱਬ ਗਏ ਪਾਣੀ ਦੇ ਵਿੱਚ। ਤਾਂ ਇਹ ਸਭ ਜੋ ਨਤੀਜਾ ਨਿਕਲ ਰਿਹਾ ਹੈ ਆਪਣੀ ਖੁਦ ਦੀ ਜੋ ਕਾਰਬਨ ਡਾਈਆਕਸਾਈਡ ਜੇ ਆਪਾਂ ਵਧਾ ਰੱਖੀ ਹੈ। ਸਰਕਾਰਾਂ ਨੇ ਇਹਨਾਂ ਵੱਲ ਕੋਈ ਧਿਆਨ ਦਿੱਤਾ, ਆਪਣੀਆਂ ਇੰਡਸਟਰੀਆਂ ਨੂੰ ਵਧਾਇਆ ਅਤੇ ਉਹਦਾ ਨਤੀਜਾ ਆਪਾਂ ਸਾਰੇ ਹੁਣ ਭੁਗਤ ਰਹੇ ਹਾਂ। ਜਿਵੇਂ ਜਿਵੇਂ ਗਲੋਬਲ ਵਾਰਮਿੰਗ ਵਧੂਗੀ, ਉਸੇ ਤਰੀਕੇ ਨਾਲ ਅੰਟਾਰਕਟਿਕਾ ਜੋ ਹੈ ਬਹੁਤ ਤੇਜ਼ੀ ਨਾਲ ਪਿਘਲ ਰਿਹਾ ਹੈ ਅਤੇ ਇਹ ਪਿਘਲੇਗਾ ਵੀ। ਇਸ ਨੂੰ ਰੋਕਣ ਦਾ ਤਰੀਕਾ ਸਿਰਫ ਇਹੀ ਆ ਕਿ ਆਪਾਂ ਕਾਰਬਨ ਡਾਈਆਕਸਾਈਡ ਦੀ ਮਾਤਰਾ ਜੋ ਵੱਧ ਰਹੀ ਹੈ ਉਸ ਨੂੰ ਕੰਟਰੋਲ ਕਰੀਏ ਉਸ ਅਤੇ ਉਸ ਨੂੰ ਕੰਟਰੋਲ ਕਰਨ ਦਾ ਜ਼ਰੀਆ ਸਿਰਫ ਇੱਕ ਹੀ ਹੈ ਕਿ ਜੋ ਧੂੰਆਂ ਹੁੰਦਾ, ਪ੍ਰਦੂਸ਼ਣ ਹੁੰਦਾ, ਉਸ ਨੂੰ ਆਪਾਂ ਘੱਟ ਕਰੀਏ, ਕਿ ਜੋ ਕਿ ਸਰਕਾਰਾਂ ਨਹੀਂ ਚਾਹੁੰਦੀਆਂ, ਕਿਉਂਕਿ ਸਰਕਾਰਾਂ ਦੇ ਸਾਰੇ ਧੰਦੇ ਸਭ ਕੁਝ ਇਹਨਾਂ ਉੱਪਰ ਹੀ ਟਿਕਿਆ ਹੋਇਆ ਹੈ। ਜੇ ਆਪਾਂ ਗੱਲ ਕਰੀਏ ਕਿ ਵਾਹਨ, ਜਿੰਨੇ ਵੀ ਵਾਹਨ ਚੱਲਦੇ ਆ, ਸਾਰੇ ਦੇ ਸਾਰੇ ਪੈਟਰੋਲ ਡੀਜ਼ਲ ਨਾਲ ਚੱਲਦੇ ਆ। ਪਹਿਲਾਂ ਸਮੇਂ ਦੇ ਵਿੱਚ ਕੀ ਸੀ? ਆਪਾਂ ਹੁਣ ਦੇਖ ਰਹੇ ਹਾਂ ਕਿ ਇਲੈਕਟ੍ਰਿਕ ਗੱਡੀਆਂ ਆਈਆਂ, ਬਿਜਲੀ ਵਾਲੀਆਂ ਗੱਡੀਆਂ ਆਈਆਂ, ਪਰ ਨਾਈਨਟੀ ਏਟੀਜ਼ ਦੇ ਵਿੱਚ ਵੀ ਇਲੈਕਟ੍ਰਿਕ ਗੱਡੀਆਂ ਬਣ ਕੇ ਆ ਗਈਆਂ ਸੀ। ਉਸ ਟਾਈਮ ਵੀ ਲੋਕਾਂ ਨੇ ਜੋ ਹੈ ਬਿਜਲੀ ਬਿਜਲੀ ਵਾਲੀਆਂ ਗੱਡੀਆਂ ਜੋ ਬਣਾਈਆਂ ਸੀਗੀਆਂ, ਪਰ ਉਹਨਾਂ ਲੋਕਾਂ ਨੂੰ ਕਿਸੇ ਨਾ ਕਿਤੇ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਮਾਰ ਦਿੱਤਾ ਜਾ ਮਾਰ ਦਿੱਤਾ ਗਿਆ ਅਤੇ ਉਹਨਾਂ ਦੀਆਂ ਖੋਜਾਂ ਨੂੰ ਵੀ ਗਾਇਬ ਕਰ ਦਿੱਤਾ ਗਿਆ, ਕਿਉਂਕਿ ਜੋ ਵੱਡੇ ਵੱਡੇ ਬਿਜ਼ਨਸ ਚੱਲਦੇ ਆ ਸਾਰੇ ਉਹ ਡੀਜ਼ਲ ਪੈਟਰੋਲ ਦੇ ਸਿਰ 'ਤੇ ਚੱਲਦੇ ਆ। ਵੱਡੇ ਵੱਡੇ ਲੋਕਾਂ ਦੇ ਕਾਰੋਬਾਰ ਠੱਪ ਠੱਪ ਹੋ ਜਾਣਗੇ। ਐਡੀਆਂ ਵੱਡੀਆਂ ਵੱਡੀਆਂ ਜੋ ਉਹਨਾਂ ਨੇ ਕੰਪਨੀਆਂ ਲਗਾ ਰੱਖੀਆਂ ਹਨ, ਉਹ ਸਾਰੀਆਂ ਠੱਪ ਹੋ ਜਾਣਗੀਆਂ। ਤਾਂ ਉਹ ਨਹੀਂ ਚਾਹੁੰਦੇ ਕਿ ਉਹਨਾਂ ਦੇ ਕਾਰੋਬਾਰ ਬੰਦ ਹੋ ਜਾਣ, ਭਾਵੇਂ ਦੁਨੀਆ ਦਾ ਕੋਈ ਵੀ ਹਾਲ ਹੋਵੇ, ਉਹਨਾਂ ਨੂੰ ਉਸ ਨਾਲ ਕੋਈ ਫਰਕ ਨਹੀਂ ਪੈਂਦਾ। ਤਾਂ ਇਸ ਲਈ ਜੇਕਰ ਆਪਾਂ ਆਪਣੇ ਧਰਤੀ ਨੂੰ ਬਚਾਉਣਾ ਹੈ ਤਾਂ ਸਭ ਤੋਂ ਪਹਿਲਾਂ ਪ੍ਰਦੂਸ਼ਣ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਹੁਣ ਸਾਇੰਟਿਸਟ ਜਾਣ ਨੂੰ ਫਿਰਦੇ ਆ ਆਪਣਾ ਮੰਗਲ ਗ੍ਰਹਿ 'ਤੇ। ਆਪਾਂ ਆਪਣੇ ਧਰਤੀ ਨੂੰ ਤਾਂ ਸੇਫ ਕਰ ਨਹੀਂ ਪਾਏ, ਮੰਗਲ ਗ੍ਰਹਿ 'ਤੇ ਜਾ ਕੇ ਕੀ ਕਰਾਂਗੇ? ਆਪਾਂ ਉੱਥੇ ਜਾ ਕੇ ਕੀ ਕਰਨਾ? ਆਹੀ ਕੁਛ ਹੀ ਇੱਥੇ ਕਰ ਰਹੇ, ਉਹੀ ਉੱਥੇ ਕਰੋਗੇ।
ਜੋ ਆਪਣਾ ਇੰਨਾ ਹਰਿਆ ਭਰਿਆ ਆਪਾਂ ਨੂੰ ਜੋ ਹੈ ਇਹ ਪਲੈਨਟ ਮਿਲਿਆ, ਉਸ 'ਤੇ ਆਪਾਂ ਸਾਂਭ ਸੰਭਾਲ ਕਰ ਨਹੀਂ ਰਹੇ ਅਤੇ ਉਹ 'ਚ ਬੰਜਰ ਇਲਾਕਾ ਉੱਥੇ ਪਿਆ ਵਾ, ਉਸ 'ਤੇ ਆਪਾਂ ਜਾ ਕੇ ਦੁਨੀਆ ਵਸਾਉਣ ਦੇ ਸੁਪਨੇ ਦੇਖ ਰਹੇ ਹਾਂ। ਅਤੇ ਇਸ ਲਈ ਸਾਨੂੰ ਚਾਹੀਦਾ ਹੈ ਕਿ ਜੇ ਆਪਾਂ ਸਹੀ ਮਾਇਨੇ ਦੇ ਵਿੱਚ ਆਪਣੇ ਹੀ ਪਲੈਨਟ ਨੂੰ ਬਚਾ ਲਈਏ ਤਾਂ ਇਹੀ ਬਹੁਤ ਵਧੀਆ ਹੈ, ਕਿਉਂਕਿ ਜੇ ਜਿਸ ਹਿਸਾਬ ਦੇ ਨਾਲ ਗਰਮੀ ਵੱਧ ਰਹੀ ਹੈ, ਗਲੋਬਲ ਵਾਰਮਿੰਗ ਵੱਧ ਰਹੀ ਹੈ, ਪ੍ਰਦੂਸ਼ਣ ਵੱਧ ਰਿਹਾ ਹੈ, ਅਤੇ ਉਸ ਹਿਸਾਬ ਦੇ ਨਾਲ ਹੀ ਅੰਟਾਰਕਟਿਕਾ ਪਿਘਲੇਗਾ। ਜਿਵੇਂ ਉਹ ਪਿਘਲੇਗਾ ਤਾਂ ਉਵੇਂ ਜੋ ਹੈ ਧਰਤੀ ਡੁੱਬਣੀ ਸ਼ੁਰੂ ਹੋ ਜਾਵੇਗੀ। ਅਤੇ ਆਸ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ, ਜੋ ਆਪਾਂ ਅੱਜ ਅੰਟਾਰਕਟਿਕਾ 'ਚ ਆਪਣਾ ਠੰਡਾ ਮਹਾਂਦੀਪ, ਉਸ ਬਾਰੇ ਗੱਲਾਂ ਬਾਤਾਂ ਕੀਤੀਆਂ। ਅਤੇ ਮੈਂ ਇਸੇ ਤਰ੍ਹਾਂ ਦੀ ਅੱਗੇ ਵੀਡੀਓ ਲੈ ਕੇ ਆਉਂਦਾ ਰਹਾਂਗਾ ਨੌਲੇਜ ਵਾਲੀਆਂ। ਇਸ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।